ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਅੰਬ ਵਿੱਚ ਵਿਟਾਮਿਨ ਏ ਪਾਇਆ ਜਾਂਦਾ ਹੈ। ਜੇਕਰ ਤੁਸੀਂ ਇਸ ਨੂੰ ਖਾਵੋ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਨੂੰ ਅਨੇਕਾਂ ਹੀ ਲਾਭ ਮਿਲਣਗੇ ਤੇ ਨਾਲ ਹੀ ਅੱਖਾਂ ਦੀ ਰੌਸ਼ਨੀ ਵੀ ਸਹੀ ਰਹੇਗੀ। ਨੰਬਰ ਦੋ, ਮਠਿਆਈ ਵਾਲੇ ਡੱਬੇ ਵਿੱਚ ਜੇਕਰ ਤੁਸੀਂ ਲੌਂਗ ਪਾ ਦਿੰਦੇ ਹੋ ਤਾਂ ਇਸ ਨਾਲ ਡੱਬੇ ਵਿੱਚ ਕਦੇ ਵੀ ਕੀੜੀਆਂ ਨਹੀਂ ਪੈਣਗੀਆਂ, ਉਹ ਬਿਲਕੁਲ ਸਾਫ਼ ਹੀ ਰਹਿਣਗੇ। ਨੰਬਰ ਤਿੰਨ, ਜੇਕਰ ਤੁਸੀਂ ਆਪਣੇ ਖਾਣੇ ਵਿੱਚ ਹਰੀਆਂ ਸਬਜ਼ੀਆਂ ਤੇ ਦਾਲਾਂ ਦਾ ਸੇਵਨ ਜ਼ਿਆਦਾ ਕਰਦੇ ਹੋ, ਤੁਹਾਡੇ ਸਰੀਰ ਅੰਦਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਵੇਗੀ। ਨੰਬਰ ਚਾਰ, ਜਦੋਂ ਵੀ ਤੁਸੀਂ ਘਰੋਂ ਬਾਹਰ ਨਿਕਲੋ ਤਾਂ ਪਾਣੀ ਘਰ ਤੋਂ ਲੈ ਕੇ ਹੀ ਨਿਕਲੋ। ਬਾਹਰ ਵਾਲਾ ਪਾਣੀ, ਬੋਤਲ ਦਾ ਪਾਣੀ ਸਾਡੀ ਸਿਹਤ ਨੂੰ ਨੁਕਸਾਨ ਕਰ ਸਕਦਾ ਹੈ, ਕਿਉਂਕਿ ਅਸੀਂ ਨਹੀਂ ਜਾਣਦੇ ਕਿ ਇਹ ਪਾਣੀ ਕਦੋਂ ਦਾ ਭਰਿਆ ਹੋਇਆ ਹੈ। ਨੰਬਰ ਪੰਜ, ਜਿਹੜੀਆਂ ਔਰਤਾਂ ਦੇ ਮੱਥੇ ਤੇ ਤਿਲ ਹੋਵੇ, ਉਹ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਨੇ, ਨਾਲ ਹੀ ਉਹਨਾਂ ਦਾ ਲੱਕ ਉਹਨਾਂ ਦਾ ਸਾਥ ਦਿੰਦਾ ਹੈ। ਨੰਬਰ ਛੇ, ਜਦੋਂ ਵੀ ਤੁਸੀਂ ਸੌਣ ਲੱਗਦੇ ਹੋ ਤਾਂ ਉਸ ਤੋਂ ਪਹਿਲਾਂ ਹਰੀ ਇਲਾਇਚੀ ਚਬਾ ਲਓ ਤੇ ਫਿਰ ਉਸ ਦੇ ਉੱਪਰ ਦੀ ਗੁਣਗੁਣਾ ਪਾਣੀ ਪੀ ਲਓ। ਇਸ ਦੀ ਮਦਦ ਨਾਲ ਤੁਹਾਡਾ ਪਾਚਨ ਤੰਤਰ ਮਜ਼ਬੂਤ ਹੋਵੇਗਾ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ ਸੱਤ, ਜਿਹੜੀਆਂ ਔਰਤਾਂ ਹੱਦ ਤੋਂ ਜ਼ਿਆਦਾ ਰੋਂਦੀਆਂ ਹਨ, ਉਹਨਾਂ ਔਰਤਾਂ ਦੀ ਜ਼ਿੰਦਗੀ ਵਿੱਚ ਹਮੇਸ਼ਾ ਰੋਣਾ ਹੀ ਰਹਿ ਜਾਂਦਾ। ਇਸ ਲਈ ਹੱਸਣ ਦੀ ਆਦਤ ਪਾਓ ਤਾਂ ਤੁਸੀਂ ਜ਼ਿੰਦਗੀ ਵਿੱਚ ਖੁਸ਼ ਰਹਿ ਸਕਦੇ ਹੋ। ਨੰਬਰ ਅੱਠ, ਜਦੋਂ ਵੀ ਤੁਸੀਂ ਅਰਬੀ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਨੂੰ ਕੱਟ ਕੇ ਹਲਕੀ ਜਿਹੀ ਧੁੱਪ ਵਿੱਚ ਜ਼ਰੂਰ ਲਗਾਓ। ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਦੇ ਨਾਲ ਨਾਲ ਖਿਲੀ ਖਿਲੀ ਬਣਦੀ ਹੈ। ਨੰਬਰ ਨੌ, ਅਕਸਰ ਅਸੀਂ ਜਦੋਂ ਕੁਝ ਖਾਂਦੇ ਹਾਂ ਤਾਂ ਸਾਡੇ ਪੇਟ ਵਿੱਚ ਦਰਦ ਹੋਣ ਲੱਗ ਜਾਂਦਾ ਹੈ। ਇਸ ਲਈ ਖਾਣਾ ਬਣਾਉਣ ਸਮੇਂ ਹਲਕਾ ਜਿਹਾ ਮੇਥੀ ਦਾਣਾ ਤੇ ਕਾਲੀ ਮਿਰਚ ਤੇ ਹਿੰਗ ਜ਼ਰੂਰ ਪਾ ਲਿਆ ਕਰੋ। ਇਸ ਨਾਲ ਖਾਣਾ ਸਾਡੇ ਆਸਾਨੀ ਨਾਲ ਹਜ਼ਮ ਹੋ ਜਾਂਦਾ ਹੈ। ਨੰਬਰ ਦਸ, ਜਦੋਂ ਵੀ ਤੁਸੀਂ ਘਰੋਂ ਬਾਹਰ ਜਾਵੋ ਤਾਂ ਹਲਕਾ ਮਿੱਠਾ ਖਾ ਕੇ ਘਰੋਂ ਬਾਹਰ ਨਿਕਲੋ। ਇਸ ਨਾਲ ਤੁਹਾਨੂੰ ਤੁਹਾਡੇ ਕੰਮ ਵਿੱਚ ਸਫਲਤਾ ਹਾਸਲ ਹੋਵੇਗੀ। ਨੰਬਰ ਗਿਆਰਾਂ, ਕੜ੍ਹੀ ਪੱਤਾ ਤੇ ਧਨੀਏ ਦੇ ਪੱਤਿਆਂ ਨੂੰ ਤਾਜ਼ਾ ਰੱਖਣ ਲਈ ਉਹਨਾਂ ਨੂੰ ਪਤਲੇ ਕੱਪੜੇ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖੋ। ਨੰਬਰ ਬਾਰਾਂ, ਜਦੋਂ ਵੀ ਮਲਾਈ ਨੂੰ ਫੂਕ ਮਾਰ ਕੇ ਨਾ ਹਟਾਓ, ਫੂਕ ਜ਼ਰੀਏ ਕੀਟਾਣੂ ਦੁੱਧ ਵਿੱਚ ਚਲੇ ਜਾਂਦੇ ਨੇ ਅਤੇ ਦੁੱਧ ਦੂਸ਼ਿਤ ਹੋ ਜਾਂਦਾ ਹੈ। ਨੰਬਰ ਤੇਰਾਂ, ਦੁੱਧ ਦੀ ਵਰਤੋਂ ਕਰਨ ਤੋਂ ਪਹਿਲਾਂ ਇੱਕ ਉਬਾਲ ਜ਼ਰੂਰ ਦਿਓ ਤਾਂ ਕਿ ਕੀਟਾਣੂ ਖਤਮ ਹੋ ਜਾਣ। ਦੁੱਧ ਨੂੰ ਜ਼ਿਆਦਾ ਦੇਰ ਨਾ ਉਬਾਲੋ, ਇਸ ਨਾਲ ਉਸਦੇ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ ਚੌਦਾਂ, ਦੁੱਧ ਫਟ ਜਾਣ ਦੀ ਸਥਿਤੀ ਵਿੱਚ ਪਾਣੀ ਅਤੇ ਪਨੀਰ ਨੂੰ ਵੱਖ ਕਰ ਦਿਓ। ਪਾਣੀ ਨਾਲ ਆਟਾ ਗੁੰਨ ਸਕਦੇ ਹੋ। ਦਾਲ ਚੌਲ ਉਸ ਪਾਣੀ ਵਿੱਚ ਪਕਾ ਲਓ, ਸਵਾਦ ਦੇ ਨਾਲ ਪੌਸ਼ਟਿਕਤਾ ਵੀ ਵੱਧ ਜਾਂਦੀ ਹੈ। ਨੰਬਰ ਪੰਦਰਾਂ, ਦੁੱਧ ਵਿੱਚ ਆਟਾ ਗੁੰਨ ਕੇ ਚਪਾਤੀ, ਪਰਾਂਠੇ ਜਾਂ ਪੂੜੀ ਬਣਾ ਸਕਦੇ ਹੋ, ਜ਼ਿਆਦਾ ਖਸਤਾ ਤੇ ਸਵਾਦਿਸ਼ਟ ਬਣੇਗਾ। ਨੰਬਰ ਸੋਲਾਂ, ਦੋ ਗਲਾਸ ਜੇਕਰ ਇੱਕ ਦੂਜੇ ਵਿੱਚ ਫਸ ਗਏ ਹੋਣ ਤਾਂ ਕਟੋਰੇ ਵਿੱਚ ਗਰਮ ਪਾਣੀ ਪਾ ਕੇ ਉਸ ਵਿੱਚ ਗਿਲਾਸ ਰੱਖੋ, ਅੰਦਰ ਵਾਲੇ ਗਿਲਾਸ 'ਚ ਠੰਡਾ ਪਾਣੀ ਭਰ ਦਿਓ, ਦੋਵੇਂ ਗਿਲਾਸ ਆਸਾਨੀ ਨਾਲ ਬਾਹਰ ਨਿਕਲ ਜਾਣਗੇ। ਨੰਬਰ ਸਤਾਰਾਂ, ਸਰਦੀਆਂ ਵਿੱਚ ਆਸਾਨੀ ਨਾਲ ਦਹੀਂ ਜਮਾਉਣ ਲਈ ਦਹੀਂ ਜੰਮਣ ਤੋਂ ਬਾਅਦ ਬਰਤਨ ਨੂੰ ਕੈਸਰੋਲ 'ਚ ਰੱਖ ਦਿਓ ਜਾਂ ਫਰਿੱਜ ਦੇ ਟਰਾਂਸਫਾਰਮ ਦੇ ਬਰਤਨ ਨੂੰ ਰੱਖ ਦਿਓ, ਦਹੀਂ ਆਸਾਨੀ ਨਾਲ ਜੰਮ ਜਾਵੇਗਾ। ਨੰਬਰ ਅਠਾਰਾਂ, ਬੇਸਣ ਦੇ ਪੇੜੇ ਸਖਤ ਨਾ ਬਣਨ, ਇਸ ਦੇ ਲਈ ਬੇਸਣ ਗੁੰਨਣ ਦੇ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਮੋਇਨ ਪਾ ਕੇ ਦਹੀਂ ਨਾਲ ਬੇਸਣ ਨੂੰ ਗੁੰਨ ਲਓ। ਨੰਬਰ ਉੱਨੀ, ਕਿਸੇ ਬੋਤਲ ਜਾਂ ਸਟੀਲ ਦੇ ਡੱਬੇ ਵਿੱਚ ਸਮਾਨ ਰੱਖਣਾ ਹੋਵੇ ਤੇ ਪਹਿਲੀ ਚੀਜ਼ ਦੀ ਗੰਧ ਨਾ ਜਾ ਰਹੀ ਹੋਵੇ ਤਾਂ ਉਸ ਧੋਤੀ ਹੋਈ ਬੋਤਲ ਵਿੱਚ ਇੱਕ ਜਲਦੀ ਹੋਈ ਦੀਆ ਸਲਾਈ ਦੀ ਤੀਲੀ ਪਾ ਦਿਓ, ਢੱਕਣ ਬੰਦ ਕਰ ਦਿਓ, ਢੱਕਣ ਖੋਲ੍ਹ ਕੇ ਬੋਤਲ ਧੋ ਕੇ ਸੁਕਾ ਲਓ, ਗੰਧ ਨਹੀਂ ਰਹੇਗੀ।
ਨੰਬਰ ਵੀਹ, ਰਸੋਈ ਦੀ ਸੈਲਫ ਵਾਲੇ ਕੱਪੜੇ ਨੂੰ ਗਰਮ ਪਾਣੀ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ, ਇਸ ਨਾਲ ਉਸ ਦੀ ਸਫਾਈ ਚੰਗੀ ਤਰ੍ਹਾਂ ਨਾਲ ਹੋ ਜਾਵੇਗੀ। ਨੰਬਰ ਇੱਕੀ, ਆਟਾ ਗੁੰਨ੍ਹਣ ਸਮੇਂ ਜੇਕਰ ਤੁਸੀਂ ਸਿਰ ਨੂੰ ਢੱਕ ਲੈਂਦੇ ਹੋ ਤਾਂ ਇਸ ਨਾਲ ਘਰ ਵਿੱਚ ਬਰਕਤ ਰਹਿੰਦੀ ਹੈ, ਨਾਲ ਹੀ ਘਰ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੁੰਦੀ। ਨੰਬਰ ਬਾਈ, ਸਬਜ਼ੀਆਂ ਨੂੰ ਧੋ ਕੇ ਕੱਟੋ, ਬਾਅਦ ਵਿੱਚ ਧੋਣ ਨਾਲ ਉਸਦੇ ਖਣਿਜ ਤੇ ਵਿਟਾਮਿਨ ਨਸ਼ਟ ਹੋ ਜਾਂਦੇ ਹਨ। ਨੰਬਰ ਤੇਈ, ਜੇਕਰ ਦੁੱਧ ਵਿੱਚ ਖਟਾਸ ਆਉਣ ਲੱਗ ਗਈ ਤੇ ਫਟਣ ਦਾ ਡਰ ਹੋਵੇ ਤਾਂ ਉਸ ਵਿੱਚ ਇੱਕ ਚਮਚ ਪਾਣੀ ਦਾ ਅੱਧਾ ਚਮਚ ਖਾਣ ਦਾ ਸੋਡਾ ਮਿਲਾਓ, ਦੁੱਧ ਫਟਣ ਤੋਂ ਬਚ ਜਾਵੇਗਾ। ਨੰਬਰ ਚੌਵੀ, ਹਰੀ ਮਿਰਚ ਨੂੰ ਜ਼ਿਆਦਾ ਸਮੇਂ ਤੱਕ ਤਾਜ਼ਾ ਰੱਖਣ ਲਈ ਉਹਨਾਂ ਦੀ ਡੰਡੀ ਤੋੜ ਕੇ ਰੱਖੋ। ਨੰਬਰ ਪੱਚੀ, ਮਿੱਠੇ ਬਿਸਕੁਟਾਂ ਦਾ ਕੁਰਕੁਰਾਪਨ ਬਰਕਰਾਰ ਰੱਖਣ ਲਈ ਕੰਟੇਨਰ ਵਿੱਚ ਇੱਕ ਖੰਡ ਪਾਓ ਤੇ ਉਸ ਦੇ ਉੱਪਰ ਬਿਸਕੁਟ ਰੱਖੋ, ਬਿਸਕੁਟ ਲੰਮੇ ਸਮੇਂ ਤੱਕ ਕੁਰਕੁਰੇ ਰਹਿਣਗੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।